ਮੰਗ ਪੱਤਰ ਅਸੀਂ ਦਿੱਤਾ ਹੈਗਾ ਜਿਹੜਾ ਆਪਣਾ ਤਲਵੰਡੀ ਖੁਰਦ ਮੁੱਲਾਪੁਰ ਇੱਕ ਡੇਰਾ ਬਣਿਆ ਵਾ ਭੂਰੀ ਵਾਲਿਆਂ ਦਾ, ਤੇ ਉੱਥੇ ਦਾ ਜਿਹੜਾ ਮੌਜੂਦਾ ਮੁਖੀ ਆ ਸ਼ੰਕਰਾਨੰਦ, ਉਹਦੀ ਇੱਕ ਅਸ਼ਲੀਲ ਵੀਡੀਓ ਆ ਜਿਹੜੀ ਉਹ ਸਾਹਮਣੇ ਆਈ ਸੀਗੀ, ਜੋ ਕਿ ਸੋਸ਼ਲ ਮੀਡੀਆ ਤੇ ਚੱਲ ਰਹੀ ਆ। ਤੇ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਅਸੀਂ ਉੱਥੇ ਗਏ ਵੀ ਸੀਗੇ, ਡਿਪਟੀ ਸਾਹਿਬ ਨੂੰ ਵੀ ਮਿਲੇ ਸੀਗੇ, ਤੇ ਅੱਜ ਅਸੀਂ ਜਿਹੜਾ ਐਸਐਸਪੀ ਸਾਹਿਬ ਨੂੰ ਦਰਖਾਸਤ ਦੇਣ ਦੇ ਵਾਸਤੇ ਉਹਦੇ ਸੰਬੰਧ ਦੇ ਵਿੱਚ ਵੀ ਇੱਕ ਤੇ ਇਹ ਆ ਵੀ ਉਹ ਡੇਰਾ ਜਿਹੜਾ ਉਹਦੀ ਪੂਰਨ ਤੌਰ ਤੇ ਜਿਹੜੀ ਆ ਉਹ ਜਾਂਚ ਕੀਤੀ ਜਾਵੇ, ਵੀ ਉਹ ਜਿਹੜਾ ਡੇਰਾ ਹੈ ਉੱਥੇ ਪਹਿਲਾਂ ਵੀ ਕਈ ਜਿਹੜਾ ਵਿਵਾਦ ਵਿਵਾਦਾਂ ਦੇ ਵਿੱਚ ਡੇਰਾ ਰਿਹਾ, ਕਈ ਵਿਵਾਦਾਂ ਦੇ ਵਿੱਚ ਰਿਹਾ ਹੈ, ਤੇ ਹੁਣ ਵੀ ਜਿਹੜਾ ਇਹ ਵਿਵਾਦ ਦੇ ਵਿੱਚ ਡੇਰਾ ਆ ਚੁੱਕਿਆ, ਵੀ ਉਹਦੀ ਪੂਰਨ ਤੌਰ ਤੇ ਜਿਹੜੀ ਆ ਉਹ ਜਾਂਚ ਕੀਤੀ ਜਾਵੇ। ਜਿਹੜੇ ਉੱਥੇ ਸੇਵਾਦਾਰ ਨੇ ਜਾਂ ਉੱਥੇ ਜਿਹੜੀਆਂ ਲੜਕੀਆਂ ਰਹਿੰਦੀਆਂ ਨੇ ਜਾਂ ਉੱਥੇ ਜਿਹੜੇ ਮੰਦਬੁੱਧੀ ਬੱਚੇ ਰਹਿੰਦੇ, ਉਹਨਾਂ ਸਾਰਿਆਂ ਦੀ ਡਾਕਟਰੀ ਜਾਂਚ ਜਿਹੜੀ ਆ ਉਹ ਹੋਣੀ ਚਾਹੀਦੀ ਆ, ਤੇ ਹਰ ਇੱਕ ਪੱਖੋਂ ਉਹਦੀ ਡੇਰੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾਵੇ, ਤੇ ਜਿਹੜਾ ਸਾਧ ਆ ਉਹਦੇ ਤੇ ਬਣਦੀ ਆ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਬਾ ਜੀ, ਪਹਿਲਾਂ ਕਿਹੜਾ ਵਿਵਾਦ ਹੋ ਗਿਆ ਸੀਗਾ ਜੀ ਉਸ ਡੇਰੇ ਦੇ ਵਿੱਚ?
ਪਹਿਲਾਂ ਦੇਖੋ ਜੀ, ਪਿੰਡ ਵਾਲੇ ਲੋਕ ਦੱਸਦੇ ਆ ਕਈ ਪ੍ਰਕਾਰ ਦੀਆਂ ਗੱਲਾਂ ਆਈਆਂ, ਜੇ ਕੱਲ੍ਹ ਅਸੀਂ ਮਿਲੇ ਸੀ ਲੋਕਾਂ ਨੂੰ ਸਾਹਮਣੇ ਆਈਆਂ ਸੀ। ਹੁਣ ਅਸੀਂ ਅੱਜ ਫੇਰ ਅਸੀਂ ਉੱਥੇ ਨੇੜੇ ਨੇੜੇ ਦੇ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਮਿਲਦੇ ਹਾਂ, ਤੇ ਜਿਹੜੀਆਂ ਉੱਥੇ ਪੰਚਾਇਤਾਂ ਨੇ ਤੇ ਪੰਚਾਇਤਾਂ ਨੂੰ ਅਸੀਂ ਮਿਲਦੇ ਹਾਂ ਜਾ ਕੇ, ਫਿਰ ਉਹ ਪਤਾ ਲੱਗੂਗਾ ਵੀ ਕੀ ਕੀ ਵਿਵਾਦ ਸੀਗੇ, ਤੇ ਕਈ ਪ੍ਰਕਾਰ ਦੇ ਜਿਹੜੇ ਵਿਵਾਦ ਉਹਨਾਂ ਨੇ ਦੱਸਿਆ ਸਾਨੂੰ।
ਕੀ ਮੰਗ ਕੀਤੀ ਜੀ ਹੁਣ ਆਪਾਂ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਜੀ, ਐਸਐਸਪੀ ਸਾਹਿਬ ਨੂੰ ਇਹੀ ਕਿਹਾ ਵੀ ਜਿਹੜਾ ਡੇਰਾ ਉਹਦੀ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ, ਜਾਂ ਵੀ ਪਹਿਲਾਂ ਉੱਥੇ ਕੀ ਕ੍ਰਾਈਮ ਹੋਇਆ ਜਾਂ ਹੁਣ ਉੱਥੇ ਕੀ ਹੋ ਰਿਹਾ ਹੈ, ਤੇ ਜਿਹੜੀ ਉਹ ਇਹਦੀ ਵੀਡੀਓ ਵਾਇਰਲ ਹੋਈ ਆ ਤੇ ਉਹਦੇ ਵਿੱਚ ਉਹ ਜਿਹੜੀ ਲੜਕੀ ਆ ਉਹਨੂੰ ਸਾਹਮਣੇ ਲਿਆਂਦਾ ਜਾਵੇ, ਕਿਉਂਕਿ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਉਹ ਲੜਕੀ ਆਪਣੀ ਮਰਜ਼ੀ ਨਾਲ ਆਈ ਆ ਜਾਂ ਨਹੀਂ ਮਰਜ਼ੀ ਨਾਲ ਆਈ ਆ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਉਹ ਸਾਹਮਣੇ ਤਾਂ ਆਉਣੀ ਚਾਹੀਦੀ ਆ। ਤੇ ਇੱਕ
ਪ੍ਰਸ਼ਾਸਨ ਕੀ ਕਹਿ ਰਿਹਾ ਬਾਬਾ ਜੀ? ਪ੍ਰਸ਼ਾਸਨ ਕੀ ਕਹਿ
ਐਸਐਸਪੀ ਸਾਹਿਬ ਨੇ ਹੁਣ ਤੁਹਾਨੂੰ ਜੀ ਕੀ ਕਿਹਾ ਇਸ ਸੰਬੰਧ ਵਿੱਚ?
ਐਸਐਸਪੀ ਸਾਹਿਬ ਦਾ ਕਹਿੰਦੇ ਕਹਿੰਦੇ ਜੀ ਤੁਸੀਂ ਭਾਲ ਕੇ ਲਿਆਓ ਲੜਕੀ, ਵੀ ਲੜਕੀ ਸਾਡੇ ਕੋਲੇ ਆ ਜਾਵੇ, ਆ ਕੇ ਬਿਆਨ ਲਿਖਾ ਦੇਵੇ ਤੇ ਅਸੀਂ ਉਹ ਤੇ ਪਰਚਾ ਦਰਜ ਕਰ ਦਿਆਂਗੇ। ਤੇ ਹੁਣ ਲੜਕੀ ਦਾ ਸਾਧ ਦੇ ਕੋਲੇ ਆ, ਉਹਨੂੰ ਪਤਾ ਵੀ ਕੌਣ ਆ, ਉਹਦੇ ਚੇਲਿਆਂ ਨੂੰ ਪਤਾ ਵੀ ਕੌਣ ਆ, ਤੇ ਲੜਕੀ ਨੂੰ ਤਾਂ ਕੱਲ੍ਹ ਨੂੰ ਖਤਮ ਵੀ ਕਰ ਦਿੱਤਾ ਜਾ ਸਕਦਾ ਹੈ, ਲੜਕੀ ਗਾਇਬ ਕੀਤੀ ਜਾ ਸਕਦੀ ਹੈ, ਕੁਛ ਵੀ ਹੋ ਸਕਦਾ। ਇਹ ਤਾਂ ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਵੀ ਉਹਦੀ ਪੂਰੀ ਪੂਰੀ ਤਫਤੀਸ਼ ਕਰੇ ਤੇ ਉਹਦੀ ਘੋਖ ਕਰੇ, ਜਾਂਚ ਕਰੇ, ਲੜਕੀ ਨੂੰ ਸਾਹਮਣੇ ਲਿਆਉਣਾ ਤੇ ਇਹਨਾਂ ਦੀ ਜ਼ਿੰਮੇਵਾਰੀ ਆ।
ਇੱਕ ਤੁਸੀਂ ਦਵਾਈਆਂ ਦਾ ਜ਼ਿਕਰ ਕੀਤਾ ਸੀਗਾ, ਕੱਲ੍ਹ ਵੀ ਤੁਸੀਂ ਜ਼ਿਕਰ ਕਰਦੇ ਸੀ ਉਹ ਦਵਾਈਆਂ ਉੱਥੋਂ ਫੜੀਆਂ ਗਈਆਂ, ਉਹਦੇ ਬਾਰੇ ਐਸਐਸਪੀ ਸਾਹਿਬ ਨਾਲ ਤੁਸੀਂ ਗੱਲਬਾਤ ਕੀਤੀ ਹੈ ਜੀ?
ਉਹਦੇ ਵਾਸਤੇ ਹੀ ਅਸੀਂ ਐਸਐਸਪੀ ਸਾਹਿਬ ਨੂੰ ਹੁਣ ਦੱਸਿਆ ਵੀ ਆ ਦਵਾਈਆਂ ਦਵਾਈਆਂ ਦੀ ਜਾਂਚ ਹੋਣੀ ਚਾਹੀਦੀ ਹੈ, ਪਰ ਐਸਐਸਪੀ ਸਾਹਿਬ ਨੇ ਕੋਈ ਠੋਸ ਜਿਹੜਾ ਉਹਦੇ ਤੇ ਕੋਈ ਗੱਲ ਨਹੀਂ ਕੀਤੀ ਹੈਗੀ। ਹਾਲਾਂਕਿ ਜਿਹੜੀਆਂ ਉਹ ਦਵਾਈਆਂ ਉਹ ਵੇਖਣਾ ਚਾਹੀਦਾ ਵੀ ਉੱਥੇ ਉਹਨਾਂ ਕੋਲੇ ਕੋਈ ਪਰਮਿਸ਼ਨ ਹੈਗੀ ਆ ਜਾਂ ਉਹ ਉਹ ਸੈਕਸ ਸੰਬੰਧੀ ਦਵਾਈਆਂ ਨੇ, ਕਈ ਪ੍ਰਕਾਰ ਦੀਆਂ ਨੇ, ਕੁਛ ਬੀਬੀਆਂ ਦੇ ਨਾਲ ਇੱਕ ਅਸੀਂ ਦਵਾਈ ਲੈ ਕੇ ਵੀ ਆਂਦੀ ਆ ਕੱਲ੍ਹ, ਮੇਰੇ ਖਿਆਲ 'ਚ ਆਪਣੇ ਵੀਰ ਜੀ ਹੁਣਾਂ ਨੂੰ ਅਸੀਂ ਦਿੱਤੀ ਵੀ ਸੀ, ਉਹਦੀ ਫੋਟੋ ਵਗੈਰਾ ਵੀਡੀਓ ਬਣਾਈ ਸੀ ਵਿੱਚ।
ਦਵਾਈਆਂ ਬਾਬਾ ਜੀ ਕਾਹਦੀਆਂ ਦਿੰਦੇ ਆ ਇਸ ਬਾਰੇ ਉੱਥੇ ਜ਼ਿਆਦਾ?
ਤੇ ਉਹ ਆ ਮੇਨ ਗੱਲ ਤਾਂ ਇਹ ਆ ਵੀ ਉਹ ਜਿਹੜਾ ਬਾਬਾ ਹੈ ਨਾ, ਇਹ ਪ੍ਰਸ਼ਾਸਨ ਦਾ ਕਹਿੰਦਾ ਵੀ ਦੂਜੇ ਧਰਮ ਦਾ ਮਾਮਲਾ ਵੀ ਤੁਸੀਂ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੇ। ਜੇ ਹੁਣ ਆਪਾਂ ਇਹ ਚੀਜ਼ ਵੇਖੀਏ ਤਾਂ ਜਦੋਂ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਲੜਕੀਆਂ ਨੂੰ ਲੈ ਕੇ ਜਾਂਦਾ ਸੀ, ਉਹ ਸਿੱਖਾਂ ਦੀਆਂ ਤਾਂ ਨਹੀਂ ਸੀਗੀਆਂ, ਉਹ ਹਿੰਦੂਆਂ ਦੀਆਂ ਹੀ ਸੀਗੀਆਂ ਨਾ। ਲੜਕੀ ਤਾਂ ਲੜਕੀ ਆ। ਕੱਲ੍ਹ ਨੂੰ ਸਾਡੇ ਵੀ ਜਿਹੜੀਆਂ ਧੀਆਂ ਭੈਣਾਂ ਨੇ ਉੱਥੇ ਸਿੱਖਾਂ ਦੀਆਂ ਵੀ ਉੱਥੇ ਡੇਰੇ ਦੇ ਵਿੱਚ ਜਾਂਦੀਆਂ ਨੇ, ਕੀ ਪਤਾ ਉੱਥੇ ਕੀ ਕੀ ਹੁੰਦਾ, ਕੁਛ ਹੁੰਦਾ ਹੋਣਾ, ਕਿਹਦੇ ਕਿਹਦੇ ਨਾਲ ਹੁੰਦਾ ਹੋਣਾ। ਕੋਈ ਆਪਣੀ ਸ਼ਰਮ ਦਾ ਮਾਰਾ ਨਹੀਂ ਬੋਲਦਾ, ਕੋਈ ਡਰਦਾ ਨਹੀਂ ਬੋਲਦਾ ਗਾ, ਕੋਈ ਕਿਸੇ ਪ੍ਰਕਾਰ। ਤੇ ਇਹਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਵੀ ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਪਤਾ ਲੱਗੇ ਸਭ ਕੁਛ ਸੱਚ ਜਿਹੜਾ ਸਾਹਮਣੇ ਆਵੇ।